ਦੀ ਤੇ ਆਜੂ ਪਰ ਲਖਮੀ ਜੀ ਦੇ ਜਨਮ ਦੇ ਵਾਸਤੇ ਆਇਕਲ ਜੀ ਕਟੜਿਆ ਜੀ ਦੇ ਪੁਲਾ ਦੇ ਵਿੱਚ ਸ਼ਹਿਰ ਤੋਂ ਆ ਗਿਆ ਜਿਹੜਾ ਵੀ ਕੋਈਗਾ ਜੀ ਪਹਿਲਾਂ ਮੀਨਟਾਪ ਦੇ ਵਿੱਚ ਜਾਵਾਂਗੇ ਫਿਰ ਨਾਨਕ ਚੰਡੀਗੜ੍ਹ ਰੋਡ ਤੋਂ ਨਾਨਕ ਰੋਡ ਹੋਵੇ ਨਾ ਰੋਡ ਤੋਂ ਕਿਤਾ ਐਸਡੀਐਮ ਆਫਿਸ ਤੱਕ तकरीबन 100 ਤੋਂ 110 ਆਇਕਲ ਪਾਰਟਿਸਪੇਟ ਕਰੇ ਕੋਈ ਨਵੇਂ ਨਹੀਂ ਬਣੀ ਹੈ ਨਾ ਇਹਦੇ ਵਿੱਚ ਇਹ ਰੱਖਦੇ ਦੇਣਾ ਚਾਹੁੰਦੇ ਆ ਕਿ ਜਿਹੜੇ ਉਹਨਾਂ ਦੇ ਸੁਧਾਰਕ ਸੀ ਜਿੰਨਾ ਕਰਕੇ ਉਹਨਾਂ ਦੀ ਸ਼ਹਾਦਤ ਹੋਈ ਸੁਧਾਰਤਾਂ ਨੂੰ ਬਚਾਉਣ ਦੇ ਲਈ ਉਹਨਾਂ ਨੂੰ ਕੰਟੀਨਿਊ ਰੱਖਿਆ ਜਾਵੇ ਉਹਨਾਂ ਦੇ ਜਿਹੜੀਆਂ ਸਿੱਖਿਆਵਾਂ ਸੀ ਉਹਨਾਂ ਨੂੰ ਬਰਕਰਾਰ ਰੱਖਿਆ ਜਾਵੇ ਚੜਦਾ ਪੰਜਾਬ ਬਣਾਇਆ ਜਾਵੇ ਐਨ ਹਰਿਆ ਹਰਿਆਪਰੇਆ ਪੰਜਾਬ ਬਣਾਇਆ ਜਾਵੇ ਮੈਂ ਅਸ਼ੇ ਸ਼ਰਮਾ ਜੀ ਅਸੀਂ ਟੀਮ ਇਸ਼ੂ ਭਾਜਪੀ ਯੂਥਾਗੂ ਦੇ ਤੌਰ ਦੇ ਉੱਤੇ ਸਮਰਾਲੇ ਦੇ ਸ਼ਹਿਰ ਦੇ ਵਿੱਚ ਅੱਜ ਸਾਈਕਲ ਯਾਤਰਾ ਕੱਢੀ ਆ ਭਗਤ ਸਿੰਘ ਜੀ ਦੇ 118ਵੇਂ ਜਨਮ ਦਿਨ ਦੇ ਉੱਤੇ ਪਹਿਲਾ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ RAM RAM ਇਨਕਲਾਬ ਜਿੰਦਾਬਾਦ ਦੂਸਰਾ ਇਹਦੇ ਉੱਤੇ ਅਸੀਂ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ ਵੀ ਸਾਰਾ ਪੰਜਾਬ ਦੇ ਤੌਰ ਦੇ ਉੱਤੇ ਵੀ ਇੱਕ ਜੋ ਭਗਤ ਸਿੰਘ ਜੀ ਦੀ ਇਨਕਲਾਬੀ ਸੋਚ ਸੀਗੀ ਤੇ ਦੂਸਰਾ ਯੂਥ ਨੂੰ ਵੀ ਸਾਈਕਲਾਂ ਦਾ ਮੇਨ ਮਕਸਦ ਇਹ ਸੀਗਾ ਵੀ ਸਾਰੇ ਫਿਟ ਰਹਿਣ ਠੀਕ ਹੈ ਤੰਦਰੁਸਤ ਰਹਿਣ ਪੰਜਾਬ ਨੂੰ ਆਪਾਂ ਚੜ੍ਹਦੀ ਕਲਾ ਦੇ ਵਿੱਚ ਰੱਖੀਏ ਧੰਨਵਾਦ ਜੀ ਕਿਹ ਸਾਈਕਲ ਯਾਤਰਾ ਕਿੱਥੋਂ ਸਟਾਰਟ ਹੋਈ ਸੀ ਔਰ ਕਿੱਥੇ ਸਮਾਪਤ ਹੋਈ ਸੀ ਇਹ ਚੱਲਾ ਤੋ ਸਟਾਰਟ ਕੀਤੀ ਸੀ ਜੀ ਅਸੀਂ ਨਿਸ਼ੂ ਜੀ ਦੇ ਘਰ ਦੇ ਉਤੋਂ ਘਰ ਤੋਂ ਤੇ ਅੱਜ ਸਮਰਾਲਾ ਜਿਹੜਾ ਪੁਰਾਣਾ ਬੱਸ ਸਟੈਂਡ ਹੈਗਾ ਉੱਥੇ ਲੈ ਕੇ ਖਤਮ ਕੀਤੀ ਹੈ ਜਿੰਨੇ ਨੌਜਵਾਨਾਂ ਨੇ ਭਾਗ ਲਿਆ ਸੀ ਤੁਹਾਡੇ ਸਾਹਮਣੇ ਹੀ ਹੈ ਜੀ 4-500 ਨੌਜਵਾਨ ਤਾਂ ਸਾਈਕਲਾਂ ਨਾਲ ਹੈਗੇ ਹੀ ਆ ਜੀ ਮੇਰਾ ਨਾਮ ਮਨੋਲਤੀ ਵਾੜੀ ਜੀ ਅੱਜ ਟੀਮ ਨਿਸ਼ੂ ਸ਼ਰਮਾ ਵੱਲੋਂ ਭਾਰਤੀ ਜਨਤਾ ਪਾਰਟੀ ਸਮਰਾਲਾ ਵੱਲੋਂ ਸ਼ਹੀਦ ਆਜਮ ਪਗਲ ਸਿੰਘ ਜੀ ਦੇ ਜਨਮ ਜਨਮ ਦਿਹਾੜੇ ਦੇ ਉੱਪਰ ਅੱਜ ਸਮਰਾਲਾ ਦੇ ਵਿੱਚ ਜੋ ਰੈਲੀ ਕੱਢੀ ਗਈ ਆ ਉਹ ਸਾਡੇ ਜੋ ਲੇਜੈਂਡ ਨੇ ਸ਼ਹੀਦ ਪਗਲ ਸਿੰਘ ਉਹਨਾਂ ਨੂੰ ਅਸੀਂ ਯਾਦ ਕਰਦੇ ਹੋਏ ਸਮਰਾਲਾ ਦੇ ਹਰੇਕ ਆਪਣੇ ਬਾਜ਼ਾਰ ਦੇ ਵਿੱਚ ਸਾਈਕਲ ਰੈਲੀ ਦਾ ਆਯੋਜਨ ਕੀਤਾ ਗਿਆ ਜੀ ਰੂਟ ਪਲਾਨ ਆਪਣੇ ਮਛਵਾੜਾ ਰੋਡ ਤੋਂ ਆਪਣੇ ਪੁਲ ਦੇ ਨੀਚੋਂ ਜੀ ਸ਼ੁਰੂ ਹੋ ਕੇ ਸਾਰੇ ਸ਼ਹਿਰ ਦੇ ਵਿੱਚੋਂ ਨਿਕਲਦੇ ਹੋਏ ਜੋ ਆਪਣਾ ਨਵਾਂ ਬੱਸ ਸਟੈਂਡ ਆ ਜੀ ਉਸ ਦੇ ਸਾਹਮਣੇ ਇਸ ਦੀ ਸਮਾਪਤੀ ਹੋਏਗੀ ਜੀ ਇਹ ਗੁਰਪਸਤਾਨ ਦੇ ਵਿੱਚ ਪਾਰਟਿਸਿਪੇਟ ਬੀਜੇਪੀ ਬਰਕਰਾਂ ਦੇ ਵਿੱਚ ਬਹੁਤ ਉਤਸ਼ਾਹੀ ਕਰੀਬ 100 ਦੇ ਕਰੀਬ ਸਾਡੇ ਬੀਜੇਪੀ ਵਰਕਰ ਔਰ ਨੌਜਵਾਨ ਸਾਥੀ ਇਸ ਰੈਲੀ ਦੇ ਵਿੱਚ ਪਾਗ ਲੈ ਰਹੇ ਨੇ ਜੀ ਕੀ ਕਹਿਣਾ ਤੁਹਾਨੂੰ ਨੌਜਵਾਨ ਸਾਥੀਆਂ ਨੂੰ ਮੈਂ ਨੌਜਵਾਨ ਸਾਥੀਆਂ ਨੂੰ ਇਹੀ ਕਹਾਂਗਾ ਕਿ ਸ਼ਹੀਦ ਭਗਤ ਸਿੰਘ ਜੀ ਨੇ ਸਾਡੇ ਭਾਰਤ ਦੇਸ਼ ਲਈ ਆਪਣੀ ਕੁਰਬਾਨੀ ਦਿੱਤੀ ਆ ਉਹਨਾਂ ਦੀ ਕੁਰਬਾਨੀ ਨੂੰ ਆਪਾਂ ਜਾਇਆ ਨਾ ਜਾਣ ਦਈਏ ਔਰ ਉਹਨਾਂ ਦੇ ਚਲਾਏ ਹੋਏ ਰਸਤੇ ਦੇ ਉੱਪਰ ਆਪਾਂ ਚੱਲੀਏ ਨਸ਼ਿਆਂ ਤੋਂ ਦੂਰ ਰਹੀਏ ਔਰ ਆਪਾਂ ਆਪਣੇ ਦੇਸ਼ ਦੇ ਸੇਵਾ ਦੇ ਵਿੱਚ ਲੱਗੇ ਰਹੀਏ ਇਹ ਇੱਕ ਅੱਲਾ ਸਮਰਾਲਾ ਵਿੱਚ ਹੈ ਜਾਂ ਪੂਰੇ ਪੰਜਾਬ ਵਿੱਚ ਦੇਖੋ ਜੋ ਸਾਡੇ ਆਦਰਨੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰભાઈ ਮੋਦੀ ਜੀ ਦੇ ਜਨਮ ਦਿਵਸ ਤੋਂ 15 ਵਾੜਾ ਪਖਵਾੜਾ ਸ਼ੁਰੂ ਹੋਇਆ ਸੀ ਉਸ ਤੋਂ ਲੈ ਕੇ ਵੱਖ-ਵੱਖ ਪ੍ਰੋਗਰਾਮ ਜਿਸ ਤਰ੍ਹਾਂ ਕਿ ਪਹਿਲਾ ਖੂਨਦਾਨ ਕੈਂਪ ਵੀ ਹੋਇਆ ਜੀ ਹੋਰ ਵੀ ਅਜੋਲਜਨ ਬੁਟੇ ਲਗਾਏ ਗਏ ਉਸ ਦੇ ਦੌਰਾਨ ਹੀ ਇਹ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ ਜੀ ਕਿੰਨਾ ਹੰਗਾਰਾ ਮਿਲ ਰਿਹਾ ਜੀ ਬਹੁਤ ਹੀ ਹੰਗਾਰਾ ਹੰਗਾਰਾ ਮਿਲ ਰਿਹਾ ਜੀ ਸਾਡੇ ਨੌਜਵਾਨ ਸਾਥੀ ਹੋਰ ਵੀ ਜਿਨੇ ਬੀਜੇਪੀ ਨੂੰ ਭਾਰਤੀ ਜਨਤਾ ਪਾਰਟੀ ਨੂੰ ਪਿਆਰ ਕਰਦੇ ਨੇ ਸਾਡੇ ਨਾਲ ਖੁੱਲਕੇ ਚੱਲ ਰਹੇ ਨੇ ਜੀ ਜਿਹੜੇ ਅੱਗੇ ਆਉਣਾ ਚਾਹਦੇ ਉਹਨਾਂ ਨੂੰ ਵੀ ਜਿਹੜਾ ਕਰਦੇ ਉਹਨਾਂ ਦਾ ਮੋਸਟ ਵੈਲਕਮ ਆ ਜੀ ਆ ਕੇ ਆਪਾਂ ਦੇਖੋ ਪਾਰਟੀ ਦੀ ਸੇਵਾ ਕਰਨੀ ਹੈ ਸਭ ਨੇ ਔਰ ਜਿੰਨੇ ਵੀ ਸਾਡੇ ਵਰਕਰ ਸਹਿਬਾਨ ਨੇ ਸਭ ਨੂੰ ਪਾਰਟੀ ਦੇ ਵਿੱਚ ਉੱਚ ਸਨਮਾਨ ਵੀ ਮਿਲੇਗਾ ਜੀ ਫੁੱਲ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ ਬੇਦੀ ਸਮਾਰਟ ਸੋਲਿਊਸ਼ਨ ਬਲੇਰ ਕੋਟਲਾ ਰੋਡ ਖੰਨਾ ਵਿਖੇ ਆਧਾਰ ਕਾਰਡ ਵਿੱਚ ਘਰ ਦਾ ਪਤਾ ਪਿਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ ਗੁੰਮ ਹੋਇਆ ਪੈਨ ਕਾਰਡ ਮੁੜ ਪ੍ਰਾਪਤ ਕਰਵਾਓ